ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਆਲੂ ਗਾਜਰਾਂ ਦੀ ਸਬਜ਼ੀ। ਤੇਲ ਆਪਣਾ ਗਰਮ ਹੋ ਚੁੱਕਿਆ, ਵਿੱਚ ਐਡ ਕਰਤਾ ਜੀਰਾ, ਨਾਲੇ ਪਾ ਲਿਆ ਲਸਣ। ਹੁਣ ਆਪਾਂ ਜਿਹਦੇ ਵਿੱਚ ਪਿਆਜ਼ ਐਡ ਕਰ ਦਾਂਗੇ। ਪਿਆਜ਼ ਸਾਰੇ ਵਿੱਚ ਐਡ ਕਰਤੇ। ਲਗਾਤਾਰ ਇਹਨਾਂ ਨੂੰ ਹਿਲਾਵਾਂਗੇ ਤੇ ਲਾਈਟ ਬਰਾਊਨ ਜਿਹਾ ਹੋਣ ਤੱਕ ਪਕਾ ਲਾਂਗੇ ਇਹਨਾਂ ਨੂੰ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ ਡੇਲੀ, ਆਪਾਂ ਨੂੰ ਹਰ ਰੋਜ਼ ਵਧੀਆ ਵਧੀਆ ਕਮੈਂਟ ਕਰਦੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਇਸੇ ਤਰ੍ਹਾਂ ਆਪਣੇ ਨਾਲ ਜੁੜੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਆਪਣਾ ਪਿਆਰ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਿਓ। ਹਾਂਜੀ, ਆਪਾਂ ਐਡ ਕਰਾਂਗੇ ਵਿੱਚ ਮੇਥੀ ਧਨੀਆ, ਧੋ ਕੇ ਸਮਾਰ ਕੇ ਬਰੀਕ ਬਰੀਕ ਕੱਟ ਲਿਆ। ਇੱਧਰ ਆਪਣੇ ਹੈਗੇ ਨੇ ਆਲੂ ਗਾਜਰਾਂ।
ਉਹ ਆਂਟੀ ਦਾ।
ਹੁਣ ਆਪਾਂ ਐਡ ਕਰ ਦਾਂਗੇ ਜੀ ਬਰੀਕ ਬਰੀਕ ਕੱਟਿਆ ਹੋਇਆ ਅਦਰਕ। ਸਭ ਦੀ ਲਓ ਜੀ, ਆਪਾਂ ਨੇ ਐਡ ਕਰਤਾ ਨਮਕ, ਨਮਕ ਟੇਸਟ ਅਨੁਸਾਰ। ਹੁਣ ਐਡ ਕਰ ਦਾਂਗੇ ਜੀ ਲਾਲ ਮਿਰਚ। ਹੁਣ ਐਡ ਕਰ ਦਾਂਗੇ ਹਲਦੀ।
ਹੁਣ ਐਡ ਕਰ ਦਾਂਗੇ ਧਨੀਆ ਮੇਥੀ, ਨਾਲ ਹੀ ਐਡ ਕਰਕੇ ਇਹਨੂੰ ਵੀ ਨਾਲ ਹੀ ਪਕਾ ਲਾਂਗੇ। ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਕਰ ਲਿਆ ਮਿਕਸ।
ਹੁਣ ਤਾਂ ਇਹਨਾਂ ਦੀ ਭੁਰਜੀ ਜਿਹੀ ਵੀ ਵਧੀਆ ਲੱਗਦੀ ਆ।
ਹਾਂ, ਵਧੀਆ ਬਣਦੀ ਆ ਐਵੇਂ ਵੀ।
ਇੱਕਣ ਫਿਰ ਭੁੱਜ ਜਿਹੀ ਜਾਂਦੀ ਆ।
ਲਓ ਜੀ, ਹੁਣ ਆਪਾਂ ਕੱਟੇ ਹੋਏ ਆਲੂ ਗਾਜਰਾਂ ਮਸਾਲੇ ਦੇ ਵਿੱਚ ਐਡ ਕਰਤੇ। ਚੰਗੀ ਤਰ੍ਹਾਂ ਗਾਜਰਾਂ ਨੂੰ ਤੇ ਆਲੂਆਂ ਨੂੰ ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਸਾਰੇ ਮਸਾਲੇ ਦੇ ਵਿੱਚ ਸਬਜ਼ੀ ਨੂੰ ਚੰਗੀ ਤਰ੍ਹਾਂ ਕਰ ਲਿਆ ਮਿਕਸ। ਗੈਸ ਨੂੰ ਕਰ ਦਾਂਗੇ ਜੀ ਸਿਮ ਕਰਕੇ, ਮਿੱਠੀ ਮਿੱਠੀ ਅੱਗ ਤੇ ਸਬਜ਼ੀ ਨੂੰ ਬਣਾਵਾਂਗੇ। ਲਓ ਜੀ, ਗੈਸ ਕਰਤਾ ਸਿਮ।
ਇਹਨੇ ਆਪਣਾ ਵੀ ਪਾਣੀ ਜਿਹਾ ਛੱਡ ਦੇਣਾ।
ਪਾਣੀ ਜਿਹਾ ਨਿਕਲ ਆਉਣਾ ਵਿੱਚ। ਹੁਣ ਆਪਾਂ ਇਹਨੂੰ ਢੱਕ ਦਾਂਗੇ, ਸਿਮ ਗੈਸ ਤੇ ਢੱਕ ਕੇ ਪਕਾਵਾਂਗੇ। ਲੋ, ਸਬਜ਼ੀ ਬਣ ਰਹੀ ਹੈ, ਆਪਾਂ ਵਿੱਚ ਵਿੱਚ ਇਹਨੂੰ ਨਾਲ ਦੀ ਨਾਲ ਕਰ ਰਹੇ ਹਾਂ ਚੈੱਕ। ਪਾਣੀ ਸਬਜ਼ੀ ਦੇ ਵਿੱਚ ਬਿਲਕੁਲ ਵੀ ਨਹੀਂ ਪਾਇਆ ਸੀਗਾ। ਗੈਸ ਕਰਤਾ ਸੀ ਸਿਮ, ਭਾਫ ਦੇ ਨਾਲ ਹੀ ਸਬਜ਼ੀ ਬਣ ਰਹੀ ਹੈ। ਢੱਕ ਦਾਂਗੇ ਸਬਜ਼ੀ ਨੂੰ, ਹਜੇ ਟਾਈਮ ਲੱਗੂਗਾ ਬਣਨ ਦੇ ਵਿੱਚ। ਇੱਕ ਦੋ ਵਾਰੀ ਹੋਰ ਕਰ ਲਾਂਗੇ ਚੈੱਕ। ਆ ਜੀ ਆਪਣੇ ਖੜੇ ਨੇ ਬੈਂਗਣਾਂ ਦੇ ਬੂਟੇ, ਲੱਗਦੇ ਨੇ ਜੀ, ਤੋੜੀ ਵੀ ਜਾਂਦੇ ਆ, ਲੱਗੇ ਵੀ ਹੋਏ ਨੇ।
ਫੁੱਲ ਵੀ ਆ ਰਹੇ ਨੇ। ਕੱਲ੍ਹ ਤੋੜ ਲਏ ਸੀਗੇ ਜੀ, ਕੁਛ ਗੋਭੀ 'ਚ ਪਾ ਲਏ ਸੀਗੇ। ਹਰਾ ਲਸਣ ਆਹ ਖੜੀ ਹੈ ਜੀ ਆਪਣੀ ਪਾਲਕ, ਬਹੁਤ ਸੋਹਣੀ ਹੋਈ ਆ, ਬਹੁਤ ਸੋਹਣੀ ਪਾਲਕ ਖੜੀ ਆ। ਵਿੱਚ ਵਿੱਚ ਧਨੀਆ ਵੀ ਖੜਾ। ਬਤਾਊਂ ਬਹੁਤ ਲੱਗਦੇ ਤੇ ਜੀ, ਆਪਾਂ ਨਾਲ ਦੀ ਨਾਲ ਤੋੜਦੇ ਰਹਿੰਦੇ ਹਾਂ। ਇੱਧਰ ਆਪਣੀ ਕਿਆਰੀ 'ਚ ਖੜੀ ਆ ਮੇਥੀ। ਇੱਧਰ ਕਿਆਰੀ 'ਚ ਖੜਾ ਧਨੀਆ। ਇੱਧਰ ਵੀ ਖੜੀਆਂ ਨੇ ਜੀ ਮੂਲੀਆਂ। ਆ ਗੋਭੀ ਆਪਾਂ ਨਾਲ ਦੀ ਨਾਲ ਤੋੜੀ ਜਾਂਦੇ ਹਾਂ। ਆਪਣੀ ਪੇਠੇ ਦੀ ਬੇਲ ਆ ਜੀ, ਇਹਨੂੰ ਨਾ ਛੋਟੇ ਛੋਟੇ ਪੇਠੇ ਲੱਗਦੇ ਨੇ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖਿਓ ਜੀ, ਛੋਟੇ ਛੋਟੇ ਲੱਗਦੇ ਨੇ ਤੇ ਆਪਾਂ ਛੋਟੇ ਛੋਟੇ ਹੀ ਤੋੜ ਕੇ ਸਬਜ਼ੀ 'ਚ ਪਾ ਲੈਂਦੇ ਹੁੰਦੇ। ਅੱਜ ਬਣਾਈ ਆ ਗਾਜਰਾਂ ਦੀ ਸਬਜ਼ੀ, ਉਹਦੇ ਵਿੱਚ ਵੀ ਦੋ ਕੱਟ ਕੇ ਪਾ ਲਏ ਸੀਗੇ। ਇਹ ਠੰਡ ਕਰਕੇ ਜ਼ਿਆਦਾ ਵੱਡੇ ਨਹੀਂ ਹੁੰਦੇ। ਉਹ ਸਾਹਮਣੇ ਖੜੀਆਂ ਨੇ ਗਾਜਰਾਂ, ਆਹ ਮੂਲੀਆਂ ਖੜੀਆਂ ਨੇ, ਗੋਭੀ ਹੋਰ ਖੜੀ ਹੈ। ਇਹ ਸਾਰੀ ਕਿਆਰੀ 'ਚ, ਸਾਰੀ ਦੇ ਵਿੱਚ ਗਾਜਰਾਂ ਹੀ ਖੜੀਆਂ ਨੇ, ਸਿਰੇ ਤੱਕ ਗਾਜਰਾਂ ਹੀ ਨੇ। ਆਹ ਮੇਥੇ ਆਪਾਂ ਦੁਬਾਰੇ ਹੋਰ ਬੀਜਤੇ ਸੀ। ਇੱਧਰ ਆ ਵੀ ਪਾਲਕ ਖੜੀ ਆ, ਮੂਲੀਆਂ ਖੜੀਆਂ ਨੇ, ਆਹ ਮਟਰਾਂ ਦੇ ਬੂਟੇ ਨੇ। ਇੱਧਰ ਆਪਣਾ ਖੜਾ ਸਾਗ, ਸਾਗ ਹੁਣ ਨਿਸਰਨ ਲੱਗ ਗਿਆ, ਵਿੱਚ ਜਿਹੜੀਆਂ ਗੰਦਲਾਂ ਹੁੰਦੀਆਂ ਨੇ ਉਹ ਤੋੜ ਲੈਂਦੇ ਹੁੰਦੇ ਆ। ਆਹ ਦੁਬਾਰੇ ਬੀਜਤਾ ਸੀਗਾ ਸਾਗ, ਵਿੱਚ ਬਰੀਕ ਬਰੀਕ ਹੋ ਜੂਗਾ। ਆਹ ਗੋਭੀ ਸਰੋਂ ਆ ਵੀ, ਚਲੋ ਨਾਲ ਦੀ ਨਾਲ ਹੋਰ ਹੋ ਜੂਗਾ ਸਾਗ। ਹਜੇ ਤਾਂ ਤੁਹਾਨੂੰ ਪਤਾ ਹੀ ਹੈ 2-3 ਮਹੀਨੇ ਆਪਣਾ ਸਾਗ ਹਜੇ ਚੱਲਣਾ। ਵਿੱਚ ਗੰਦਲਾਂ ਫੁੱਟਦੀਆਂ ਨੇ ਲਹਿਰੀਆਂ ਲਹਿਰੀਆਂ ਜੀ। ਆਹ ਵੀ ਮੇਥੇ ਨੇ। ਇੱਥੇ ਪਹਿਲਾਂ ਸ਼ਲਗਮ ਬੀਜੇ ਹੋਏ ਸੀਗੇ, ਸ਼ਲਗਮ ਵੱਟ ਕੇ ਮੇਥੇ ਬੀਜਤੇ ਸੀ। ਧਨੀਆ ਤਾਂ ਸਾਰੀਆਂ ਕਿਆਰੀਆਂ ਦੇ ਵਿੱਚ ਹੀ ਥੋੜ੍ਹਾ ਥੋੜ੍ਹਾ ਬੀਜਿਆ ਹੋਇਆ। ਪਤਾ ਹੀ ਹੈ ਤੁਹਾਨੂੰ ਵੀ ਧਨੀਆ ਜਿਹੜਾ ਉਹ ਵੱਧ ਪੈਂਦਾ। ਤੇ ਆਹ ਆਪਣੀਆਂ ਛੋਲਿਆਂ ਦੀਆਂ ਟਾਂਟਾਂ ਵੀ ਬੀਜੀਆਂ ਹੋਈਆਂ ਨੇ ਵੱਟਾਂ ਦੇ ਉੱਪਰ। ਤੇ ਆਪਣਾ ਇੱਕ ਬਾਥੂ ਖੜਾ, ਉਹ ਤੁਹਾਨੂੰ ਦਿਖਾਉਂਦੇ ਆ। ਵੈਸੇ ਆ ਵੱਟਾਂ ਦੇ ਉੱਪਰ ਵੀ ਖੜਾ। ਆ ਮਿਰਚਾਂ ਦੇ ਬੀਜ ਲਾਏ ਸੀ ਦੇਗੀ ਦੇ, ਉੱਗ ਰਹੀਆਂ ਨੇ। ਇੱਧਰ ਆਪਣਾ ਟਾਪਾ ਸੀਗਾ ਇੱਕ, ਇਹਦੇ ਵਿੱਚ ਬਾਥੂ ਦਾ ਬੀਜ ਭੋਰਤਾ ਸੀ, ਬਹੁਤ ਸੋਹਣਾ ਬਾਥੂ ਹੋਇਆ, 4-5 ਵਾਰੀ ਤੋੜ ਲਿਆ। ਇੱਧਰ ਆਹ ਕਿਆਰੀ ਦੇ ਵਿੱਚ ਵੀ ਧਨੀਆ ਬੀਜਿਆ ਹੋਇਆ।
ਘਰ ਦੀ ਸਬਜ਼ੀ ਦੀ ਤਾਂ ਜੀ ਤੁਹਾਨੂੰ ਪਤਾ ਹੀ ਆ, ਛੋਲਿਆਂ ਦੀ ਹੈਗੀ ਸੀ ਆਪਣੀਆਂ ਟਾਂਟਾਂ ਦੀਆਂ, ਇਹ ਵੀ ਤੋੜ ਲੈਂਦੇ ਹੁੰਦੇ ਆ। ਜੇ ਸਾਗ ਧਰਦੇ ਆ ਉਹਦੇ 'ਚ ਵੀ ਪਾ ਲਈਦਾ, ਸਬਜ਼ੀਆਂ 'ਚ ਵੀ। ਧਨੀਆ ਕਾਫੀ ਬੀਜਿਆ ਹੋਇਆ, ਪਾਲਕ, ਮੂਲੀਆਂ। ਉੱਧਰ ਸਾਰੇ ਹੀ ਧਨੀਆ ਉੱਗਿਆ ਹੋਇਆ, ਇੱਥੇ ਕਿਤੇ ਵੀ ਬੀਜ ਉੱਗਦੀ ਜਾਂਦੇ ਨੇ। ਇਹ ਜੀ ਇਸ ਤਰ੍ਹਾਂ ਦੇ ਲੱਗਦੇ ਨੇ ਇਹਨੂੰ ਆਪਣੇ ਬੈਂਗਣ ਲੰਬੇ ਲੰਬੇ। ਇਹ ਛੋਟੇ ਸੀਗੇ, ਕੱਲ੍ਹ ਛੱਡ ਤੇ ਸੀਗੇ, ਕੁਛ ਤੋੜ ਕੇ ਬਣਾ ਲਈ ਸੀ ਸਬਜ਼ੀ। ਹੁਣ ਕਾਫੀ ਫੁੱਲ ਵੀ ਆਉਂਦੇ ਨੇ ਉੱਪਰ। ਘਰ ਦੀ ਸਬਜ਼ੀ ਤਾਂ ਜੀ ਬਹੁਤ ਮੌਜ ਰਹਿੰਦੀ ਹੈ। ਅੱਗੇ ਜੀ ਆਪਣੇ ਇਸ ਟਾਈਮ ਨੂੰ ਇਹ ਟਮਾਟਰਾਂ ਦੇ, ਆਪਾਂ ਸਬਜ਼ੀ 'ਚ ਟਮਾਟਰ ਪਾਉਣੇ ਹੁੰਦੇ ਆ, ਉਹਦੇ ਬੀਜ ਸਿੱਟੀ ਜਾਂਦੇ ਹੁੰਦੇ ਆ, ਟਮਾਟਰ ਉੱਗੇ ਆਉਂਦੇ ਨੇ। ਐਤਕੀ ਟਮਾਟਰ ਦਾ ਬੂਟਾ ਨਹੀਂ ਕੋਈ ਉੱਗਿਆ। ਦੇਖਦੇ ਹਾਂ ਜੀ ਹੁਣ ਪਨੀਰੀ ਉਹ ਲਿਆ ਕੇ ਲਾਵਾਂਗੇ। ਪਿਛਲੇ ਸਾਲ ਤਾਂ ਆਹ ਟਾਈਮ ਸਾਡੇ ਬਹੁਤ ਟਮਾਟਰ ਲੱਗਦੇ ਸੀਗੇ। ਆਹ ਹੈਗਾ ਜੀ ਗੁਲਾਬ, ਗੁਲਾਬ ਨੂੰ ਬਹੁਤ ਸੋਹਣੇ ਫੁੱਲ ਆਏ ਹੋਏ ਨੇ, ਚਿੱਟੇ ਵੀ ਆ ਇਹਦੇ ਵਿੱਚ ਗੁਲਾਬ, ਇੱਕ ਚਿੱਟਾ ਲਾਇਆ ਇੱਕ ਗੁਲਾਬੀ। ਪਿਛਲੇ ਸਾਲ ਆਪਾਂ ਗੁਲਕੰਦ ਵੀ ਪਾਈ ਸੀਗੀ, ਉਹਦੀ ਵੀ ਵੀਡੀਓ ਬਣਾਈ ਸੀਗੀ। ਬਹੁਤ ਸੋਹਣਾ ਗੁਲਾਬ ਆ। ਇੱਧਰ ਹੈਗਾ ਜੀ ਚੀਕੂ, ਚੀਕੂ ਵੀ ਤੁਹਾਨੂੰ ਦਿਖਾਉਂਦੇ ਆ, ਕਾਫੀ ਲੱਗੇ ਹੋਏ ਨੇ। ਇਹ ਮਈ ਤੱਕ ਪੱਕ ਜਾਣਗੇ ਜੀ।
ਜੱਸੀ ਦਾ ਵੀ ਮੂੰਹ ਨੀ।
ਇੱਧਰ ਬਣ ਰਹੀ ਹੈ ਸਬਜ਼ੀ ਆਲੂ ਗਾਜਰਾਂ ਦੀ।
ਜਦ ਤਾਂ ਹੈਗੇ ਸੀਗੇ, ਫਿਰ ਮੁੜ ਕੇ ਦੇਖਾਂ ਪਾ ਕੇ ਮਾੜੀ ਜਿਹੀ।
ਲਓ ਜੀ, ਆਪਾਂ ਇਹਨਾਂ ਨੂੰ ਲੂਣ ਮਿਰਚ ਟੇਸਟ ਕਰਦੇ ਆ।
ਕਿਆ?
ਲਓ ਜੀ, ਆਪਣੀ ਆਪਣੀ ਗਾਜਰ, ਆਲੂ ਗਾਜਰਾਂ ਦੀ ਸਬਜ਼ੀ ਬਣ ਕੇ ਤਿਆਰ ਹੈ।
ਫੇਰ ਹੋਰ ਸੇਕ ਲਾ ਪਊਗਾ।
ਤੇ ਸਾਰੇ ਭੈਣ ਭਰਾ ਦੱਸਿਓ ਜੀ ਕਮੈਂਟ ਕਰਕੇ ਤੁਹਾਨੂੰ ਸਾਡੀ ਵੀਡੀਓ ਜਿਹੜੀ ਕਿਵੇਂ ਲੱਗੀ। ਢੱਕ ਦਿੰਦੇ ਹਾਂ ਜੀ ਆਪਾਂ, ਢੱਕ ਕੇ ਗੈਸ ਕਰ ਦਾਂਗੇ ਬੰਦ। ਥੋੜ੍ਹੀ ਜਿਹੀ ਭਾਫ ਦੇ ਨਾਲ ਹੋਰ ਨਰਮ ਹੋ ਜੂਗੀ।